ਇਸ ਵਕਤ ਦੀ ਵੱਡੀ ਖਬਰ ਹੈ ਦਿੱਲੀ ਪੁਲਿਸ ਨੇ ਕਿਡਨੀ ਰੈਕਟ ਦਾ ਪਰਦਾ ਫਾਸ਼ ਕੀਤਾ ਹੈ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਤਕਰੀਬਨ 15 ਮੁਲਜ਼ਮ ਜਿਹੜੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਜਿਹੜੇ ਕਿ ਕਿਡਨੀ ਖਰੀਦਣ ਤੇ ਵੇਚਣ ਦਾ ਧੰਦਾ ਕਰਦੇ ਸੀ ਇਹ ਧੰਦਾ ਪੰਜ ਸੂਬਿਆਂ ਦੇ ਵਿੱਚ ਚੱਲ ਰਿਹਾ ਸੀ ਕਿਡਨੀ ਰੈਕਟ ਜਿਹੜਾ ਵੱਡੇ ਪੱਧਰ ਤੇ ਪਹਿਲਾਂ ਵੀ ਬਹੁਤ ਸਾਰੇ ਕਿਡਨੀ ਰੈਕਟ ਹੋਏ ਨੇ ਜਿੰਨਾਂ ਦਾ ਪਰਦਾ ਫਾਸ਼ ਹੋਇਆ ਸੀ ਉਹ ਚਾਹੇ ਪੰਜਾਬ ਦੇ ਵਿੱਚ ਚੱਲ ਰਹੇ ਹੋਣ ਚਾਹੇ ਹੋਰ ਸੂਬਿਆਂ ਦੇ ਵਿੱਚ ਚੱਲ ਰਹੇ ਹੋਣ ਤਾਂ ਹੁਣ ਦੁਬਾਰਾ ਦਿੱਲੀ ਪੁਲਿਸ ਨੇ ਇੱਕ ਕਿਡਨੀ ਰੈਕਟ ਦਾ ਪਰਦਾਫਾਸ਼ ਕੀਤਾ ਹੈ ਜਿਹਦੇ ਵਿੱਚ ਦਿੱਲੀ ਪੰਜਾਬ ਹਰਿਆਣਾ ਮੱਧ ਪ੍ਰਦੇਸ਼ ਤੇ ਗੁਜਰਾਤ ਤੋਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਇਹ ਮੁਲਜ਼ਮ ਕਿਡਨੀ ਖਰੀਦਣ ਤੇ ਵੇਚਣ ਦਾ ਧੰਦਾ ਕਰਦੇ ਸੀ ਇਹ ਆਮ ਲੋਕਾਂ ਨੂੰ ਸ਼ਿਕਾਰ ਬਣਾਉਂਦੇ ਸੀ ਉਹਨਾਂ ਨੂੰ ਚਾਂਸਸ ਚਾਂਸੇ ਦੇ ਵਿੱਚ ਲੈ ਕੇ ਉਹਨਾਂ ਦੀਆਂ ਕਿਡਨੀ ਜੜੀ ਨੇ ਉਹ ਅੱਗੇ ਵੇਚ ਦਿੱਤੇ ਜਾਂਦੇ ਸੀ ਤਾਂ ਇਸ ਸਬੰਧ ਦੇ ਵਿੱਚ ਇੱਕ ਔਰਤ ਡਾਕਟਰ ਜਿਹੜੀ ਆ ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਤੁਹਾਨੂੰ ਦੱਸ ਦਿੰਦੇ ਆ ਕਿ ਇਹ ਧੰਦਾ ਦਿੱਲੀ ਪੰਜਾਬ ਹਰਿਆਣਾ ਮੱਧ ਪ੍ਰਦੇਸ਼ ਤੇ ਗੁਜਰਾਤ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ ਸੀ ਤਾਂ ਦਿੱਲੀ ਕ੍ਰਾਈਮ ਬ੍ਰਾਂਚ ਨੇ ਇਸ ਧੰਦੇ ਨੂੰ ਪਰਦਾ ਫਾਸ਼ ਕੀਤਾ ਇਸ ਧੰਦੇ ਦਾ ਪਰਦਾ ਫਾਸ਼ ਕਰ ਲਿਆ ਹੈ ਤਾਂ ਤਕਰੀਬਨ 15 ਮੁਲਜ਼ਮ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਦੇ ਵਿੱਚ ਇੱਕ ਔਰਤ ਡਾਕਟਰ ਵੀ ਸ਼ਾਮਿਲ ਸੀ ਜਾਲੀ ਦਸਤਾਵੇਜ਼ ਦਿਖਾ ਕੇ ਇਹ ਕਿਡਨੀ ਖਰੀਦਣ ਤੇ ਵੇਚਣ ਦਾ ਧੰਦਾ ਕਰਦੇ ਸੀ ਉਹ ਲੋਕ ਲੋਕਾਂ ਨੂੰ ਚਾਂਸਰ ਵਿੱਚ ਲੈਂਦੇ ਸੀ ਤੇ ਉਸ ਤੋਂ ਬਾਅਦ ਉਹਨਾਂ ਦੇ ਜਾਲੀ ਦਸਤਾਵੇਜ਼ ਬਣਾਉਂਦੇ ਸੀ ਜਿਸ ਨੂੰ ਕਿਡਨੀ ਦੀ ਲੋੜ ਹੁੰਦੀ ਸੀ ਉਸ ਦਾ ਰਿਸ਼ਤੇਦਾਰ ਦਿਖਾ ਕੇ ਕਿਡਨੀ ਵੇਚਣ ਤੇ ਖਰੀਦਣ ਦਾ ਇਹਨਾਂ ਲੋਕਾਂ ਵੱਲੋਂ ਧੰਦਾ ਕੀਤਾ ਜਾਂਦਾ ਸੀ ਇਹਨਾਂ ਕੋਲੋਂ 34 ਜਾਲੀ ਸਟਾਰਮ 17 ਮੋਬਾਈਲ ਫੋਨ 2 ਲੈਪਟਾਪ ਇੱਕ ਲਗਜ਼ਰੀ ਕਾਰ ਤੇ ਜਾਲੀ ਕਾਗਜ਼ਾਤ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ ਰੈਕਟ ਦੇ ਵਿੱਚ ਹੋਰ ਵੀ ਲੋਕਾਂ ਦੇ ਸ਼ਾਮਲ ਹੋਣ ਦੀ ਸੰਭਾਵਨਾ ਹੈ ਫਿਲਹਾਲ 15 ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ ਹੈ ਤਾਂ ਇਹ ਵੀ ਹੈ ਕਿ ਆਉਣ ਵਾਲੇ ਦਿਨਾਰੇ ਵਿੱਚ ਕੁਝ ਹੋਰ ਮੁਲਜ਼ਮ ਜਿਹੜੇ ਨੇ ਉਹ ਵੀ ਇਸ ਦੇ ਵਿੱਚ ਸ਼ਾਮਲ ਹੋ ਸਕਦੇ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਹੈ ਅੰਤਰਰਾਸ਼ਟਰੀ ਜਿਹੜੇ ਨੇ ਤੌਰ ਤੇ ਅੰਤਰਰਾਸ਼ਟਰੀ ਤੌਰ ਤੇ ਕਿਡਨੀ ਰੈਕਟ ਜਿਹੜਾ ਉਹ ਚੱਲ ਰਿਹਾ ਸੀ ਕਿਉਂਕਿ ਜਿਹੜੇ ਵਦੇਸੀ ਲੋਕ ਜਿਹਨੇ ਜਿਹੜੇ ਵਿਦੇਸ਼ਾਂ ਤੋਂ ਆਉਂਦੇ ਸੀ ਤਾਂ ਉਹਨਾਂ ਨੂੰ ਜੇਕਰ ਕਿਡਨੀ ਦੀ ਲੋੜ ਪੈਂਦੀ ਸੀ ਤਾਂ ਇੱਥੋਂ ਜਿਹੜੇ ਲੋੜਵੰਦ ਹੁੰਦੇ ਸੀ ਉਹਨਾਂ ਨੂੰ ਚਾਂਸਰ ਦੇ ਵਿੱਚ ਲੈ ਕੇ ਉਹਨਾਂ ਨੂੰ ਜਾਲੀ ਰਿਸ਼ਤੇਦਾਰ ਵਖਾ ਕੇ ਜਾਲੀ ਦਸਤਾਵੇਜ਼ ਉਹਨਾਰੇ ਬਣਵਾ ਕੇ ਤਾਂ ਉਹਨਾਂ ਨੂੰ ਕਿਡਨੀ ਉਹਨਾਂ ਦੀ ਵੇਚ ਦਿੱਤੀ ਜਾਂਦੀ ਸੀ ਕਿਡਨੀ ਖਰੀਦਣ ਤੇ ਵੇਚਣ ਦਾ ਇਹ ਧੰਦਾ ਕਰਦੇ ਸੀ ਤਾਂ ਇਹ ਸਾਰਾ ਜਿਹੜਾ ਉਹ ਪਰਦਾ ਫਾਸ਼ ਕਿਵੇਂ ਹੋਇਆ ਇੱਕ ਔਰਤ ਦੇ ਪਤੀ ਦੀ ਕਿਡਨੀ ਖਰਾਬ ਹੋ ਗਈ ਸੀ ਤਾਂ ਉਹਦੇ ਕੋਲੋਂ 35 ਲੱਖ ਰੁਪਏ ਵਸੂਲੇ ਗਏ ਉਸ ਤੋਂ ਬਾਅਦ ਇਸ ਦੀ ਸ਼ਿਕਾਇਤ ਹੋਈ ਤਾਂ ਦਿੱਲੀ ਪੁਲਿਸ ਦੀ ਕ੍ਰਾਈਮ ਬ੍ਰਾਂਚ ਟੀਮ ਨੇ ਇਸ ਇਹਨਾਂ ਲੋਕਾਂ ਦਾ ਪਰਦਾ ਫਾਸ਼ ਕੀਤਾ ਹੈ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਮੁਲਜ਼ਮ ਜਿਹੜੇ ਨੇ ਹੁਣ ਮੂਲ ਕਾ ਕੇ ਤੁਰੇ ਆਉਂਦੇ ਦਿਖਾਈ ਦੇ ਰਹੇ ਨੇ ਦਿੱਲੀ ਕ੍ਰਾਈਮ ਬ੍ਰਾਂਚ ਦੇ ਅਧਿਕਾਰੀ ਕੀ ਕਹਿੰਦੇ ਨੇ ਇਸ ਬਾਬਤ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਕਿ ਕਿਵੇਂ ਉਹਨਾਂ ਨੇ ਇਸ ਸਾਰੇ ਮਾਮਲੇ ਦਾ ਪਰਦਾ ਫਾਸ਼ ਕੀਤਾ

इनफैक्ट ये चीज और करते थे फॉर्जरी में कई बार ही मान लो मेरे पास पेशेंट एक स्टेट का है पर मेरा उस स्टेट में हॉस्पिटल में या मुझे पता है कि यहाँ पे सभा वो नहीं कर पाऊंगा तो वो तो तो और दूसरी स्टेट में करवा सकता हूँ तो मेरे जो कागजात वो बनवाएगा वो बनवाएगा भी दूसरी स्टेट से तो वो उस तरह से ताकि शक ना हो तो ये उस तरह से मतलब फॉर्जरी में अभी तक मुहैया और उस तरह से अपना

कमेटी ने क्या प्रोसीजर फॉलो किया उसकी वे डॉक्यूमेंट्स फेक कैसे बनवाते थे कैसे कंपनी बनाते थे इससे मिले नकली कागजात से बनाते टेस्ट रिपोर्ट कुछ नहीं कराते थे कुछ नहीं हां जी टेस्ट करवाते थे पेशेंट्स का टेस्ट तो ऑब्वियसली होगा टेस्ट तो कराते ही हैं बट जो कागजात में तो ये दिखाते हैं ना रिलेटिव है या मान लो एड्रेस अगर इनको फॉर्ज करें दूसरी स्टेट का वो कर रहे हैं कुछ भी कुछ लिख के वो फॉर्म बना

जी जितने आए पांच पेशेंट नंबर ऑफ केसेस